ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਪਕੌੜਿਆਂ ਦੀ ਰੈਸਪੀ ਲੈ ਕੇ ਆਈ ਹਾਂ, ਵੈਰੀ ਕ੍ਰਿਸਪੀ ਪਕੌੜਾਸ, ਜਿਹੜੇ ਕਿ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਰਹਿੰਦੇ ਆ, ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ। ਤੇ ਆਪਾਂ ਨੇ ਅੱਜ ਬਹੁਤ ਚੀਜ਼ਾਂ ਨਹੀਂ ਪਾਉਣੀਆਂ ਇਹ 'ਚ, ਤੁਸੀਂ ਬਹੁਤ ਵੈਜੀਟੇਬਲ ਪਾ ਸਕਦੇ ਹੋ, ਬਣਾ ਸਕਦੇ ਹੋ, ਪਰ ਮੈਂ ਜਿਹੜਾ ਇੱਕ ਸਿੰਪਲ ਤੇ ਈਜ਼ੀ ਤੇ ਬਹੁਤ ਸਵਾਦਿਸ਼ਟ ਜਿਹੜਾ ਬਣਾਉਣੀ ਆ ਤੇ ਕ੍ਰਿਸਪੀ ਰਹੂਗਾ ਪੂਰਾ, ਉਹਦੇ ਲਈ ਮੈਂ ਸਿਰਫ ਤੇ ਸਿਰਫ ਮੈਂ ਜਿਹੜੀ ਸਪਿਨਚ ਲਈ ਆ, ਉਹਨੂੰ ਧੋ ਕੇ ਕੱਟ ਲਿਆ। ਤੁਸੀਂ ਪੂਰੀ, ਜੇ ਬੇਬੀ ਸਪਿਨਚ ਹੋਵੇ ਤਾਂ ਤੁਸੀਂ ਪੂਰੀ ਪੂਰੀ ਵੀ ਪਾ ਸਕਦੇ ਹੋ, that's not a big deal, ਤੇ you don't have to cut it, ਹੈ ਨਾ? ਤੇ ਜੇ ਮੈਂ ਜਿਹੜੇ ਦੋ ਪਿਆਜ਼ ਲਏ ਆ, ਉਹਨਾਂ ਦੇ ਮੈਂ ਲੱਛੇ ਇਦਾਂ ਬਣਾ ਲਏ, ਉਹਨਾਂ ਨੂੰ ਮੈਂ ਕੱਲੇ ਕੱਲੇ ਕਰ ਦਿੱਤਾ। ਨਾਲ ਮੈਂ ਬਹੁਤ ਥੋੜੇ ਆਲੂ ਪਾਉਂਗੀ। ਮੈਂ ਛੋਟੇ ਛੋਟੇ ਦੋ ਆਲੂ ਲਏ ਆ, ਜਿਨ੍ਹਾਂ ਨੂੰ ਮੈਂ ਪਤਲਾ ਪਤਲਾ ਲੰਮਾ ਲੰਮਾ ਫਰਾਈਜ਼ ਵਾਂਗੂ ਕੱਟ ਲਿਆ। ਤੇ ਨਾਲ ਮੈਂ ਲਈਆਂ ਤਿੰਨ ਕੁ ਮਿਰਚਾਂ, ਜਿਨ੍ਹਾਂ ਨੂੰ ਮੈਂ ਛੋਟਾ ਜਿਹਾ ਕੱਟ ਲਿਆ। ਤੇ ਨਾਲ ਇਹਦੇ ਲਈ ਆਪਾਂ ਨੂੰ ਕੀ ਚਾਹੀਦਾ? ਆਬਵੀਅਸਲੀ ਬੇਸਣ, ਜਿਹੜਾ ਆਪਾਂ ਇਹਦੇ ਵਿੱਚ ਪਾਉਣਾ। ਤੇ ਨਾਲ ਇਹਨੂੰ ਮੈਂ ਕ੍ਰਿਸਪੀ ਕਰਨ ਵਾਸਤੇ ਥੋੜਾ ਜਿਹਾ ਪਾਉਂਗੀ ਚੌਲਾਂ ਦਾ ਆਟਾ, ਠੀਕ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਮੈਂ ਸਟਾਰਟਿੰਗ ਵਿਦ ਮੈਂ ਬਹੁਤ ਸਾਰਾ ਬੇਸਣ ਨਹੀਂ ਪਾਉਂਗੀ। ਕਈ ਵਾਰੀ ਕੀ ਹੁੰਦਾ, ਬਹੁਤ ਜ਼ਿਆਦਾ ਬੇਸਣ ਪਾ ਦਿਓ ਤੇ ਬੇਸਣ ਜ਼ਿਆਦਾ ਹੋ ਜਾਂਦਾ ਤੇ ਬਾਕੀ ਚੀਜ਼ਾਂ ਘੱਟ ਰਹਿ ਜਾਂਦੀਆਂ, ਠੀਕ ਹੈ। ਮੈਂ ਦੋ ਕੁ ਕੜਛੀਆਂ ਬੇਸਣ ਪਾਇਆ, ਛੋਟੀਆਂ ਕੜਛੀਆਂ, flat, not big one, just ਆਹ ਵਾਲੀ ਜਿਹੜੀ ਕੜਛੀ ਹੈ ਫਲੈਟ ਵਾਲੀ, ਠੀਕ ਹੈ। ਇਹਦੇ ਵਿੱਚ ਮੈਂ ਪਿਆਜ਼ ਸੁੱਟ ਲਏ, ਨਾਲ ਹੀ ਮੈਂ ਜਿਹੜਾ ਆਪਣੀਆਂ ਮਿਰਚਾਂ ਤੇ ਆਲੂ ਸੁੱਟ ਦਿੱਤੇ, ਠੀਕ ਹੈ। ਉਹਦੇ ਨਾਲ ਨਾਲ ਮੈਂ ਕੀ ਪਾਉਂਗੀ ਹੁਣ? ਜੇ ਆਪਾਂ ਦੋ ਕੁ ਆਪਾਂ ਪਾਈਆਂ ਇਹਦੀਆਂ ਵੇਸਣ ਦੀਆਂ, ਆਬਵੀਅਸਲੀ ਇਹ 'ਚ ਥੋੜਾ ਜਿਹਾ ਹੋਰ ਵੇਸਣ ਪਊਗਾ, ਪਰ ਮੈਂ ਉਹਦੇ ਨਾਲ ਇੱਕ ਜਿਹੜੀ ਆ ਇੰਨੀ ਕੁ ਮੈਂ ਚੌਲਾਂ ਦਾ ਆਟਾ ਪਾਉਂਗੀ, ਠੀਕ ਹੈ। ਤੇ ਇਹ ਜਿਹੜਾ ਹੈਗਾ, ਇਹਦੇ ਵਿੱਚ ਚਾਰ ਕੁ ਦੇ ਵਿੱਚ ਇੱਕ ਦਾ ਤੁਸੀਂ ਰੇਸ਼ੋ ਰੱਖੋ, ਜਿਹਦਾ ਚਾਰ ਕੁ ਕੜਛੀਆਂ ਫਲੈਟ ਇਹਦੀਆਂ ਤੇ ਇੱਕ ਫਲੈਟ ਜਿਹੜਾ ਹੈਗਾ ਚੌਲਾਂ ਦਾ ਆਟਾ। ਹੁਣ ਇਹਦੇ ਵਿੱਚ ਹੋਰ ਕੀ ਕੀ ਪੈਣਾ, ਫਿਰ ਬਾਅਦ ਵਿੱਚ ਆਪਾਂ ਰਲਾ ਕੇ ਦੇਖਾਂਗੇ। ਜੇ ਆਪਾਂ ਨੂੰ ਬੇਸਣ ਦੀ ਹੋਰ ਪਾਉਣ ਦੀ ਲੋੜ ਪਈ ਤਾਂ ਆਪਾਂ ਹੋਰ ਪਾ ਲਵਾਂਗੇ, ਨਹੀਂ ਪਈ ਤਾਂ ਨਾ। ਇਹਦੇ ਵਿੱਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ, ਕਿ ਜਿਹੜਾ ਮੈਂ 2.5 ਕੁ ਚਮਚੇ ਪਾਇਆ, ਕਾਲੀ ਮਿਰਚ ਆਬਵੀਅਸਲੀ, ਧਨੀਆ ਜੀਰਾ ਪਾਊਡਰ। ਹੁਣ ਆਪਾਂ ਮਿਰਚ ਥੋੜੀ ਜੀ ਪਾਈ ਹੈ, ਪਰ ਥੋੜੀ ਜੀ ਮੈਂ ਲਾਲ ਮਿਰਚ ਵੀ ਪਾਉਂਗੀ। ਇਹਦੇ ਨਾਲ ਮੈਂ ਥੋੜਾ ਜਿਹਾ ਪਾਉਂਗੀ ਜੀਰਾ। ਤੁਸੀਂ ਕਹੋਗੇ ਵੀ ਜੀਰਾ ਕੌਣ ਪਾਉਂਦਾ, ਪਰ ਪਾ ਕੇ ਦੇਖਿਓ ਕਿਵੇਂ ਸਵਾਦ ਲੱਗਦਾ। ਤੇ ਥੋੜੀ ਜੀ ਪਾਉਂਗੀ ਅਜਵੈਣ, ਉਹ ਵੀ ਬਹੁਤ ਥੋੜੀ ਜੀ।
ਕਈ ਵਾਰੀ ਥੋੜ੍ਹੀ ਜਿਹੀ ਹਲਦੀ ਵੀ ਪਾ ਦਿੰਦੀ ਹਾਂ, ਇਹਦੇ ਨਾਲ ਇਹਨਾਂ ਦਾ ਕਲਰ ਬਹੁਤ ਸੋਹਣਾ ਆਉਂਦਾ। ਠੀਕ ਹੈ, ਇੱਕ ਜਿਹੜਾ ਹੈਗਾ ਆਪਣਾ ਭੁੱਜਿਆ ਹੋਇਆ, ਲਾਈਕ ਕ੍ਰਸ਼ ਕੀਤਾ ਹੋਇਆ ਧਨੀਆ, ਇਹਨੂੰ ਇਹ ਪਾ ਦਿਓ। ਇਹ ਜਿਹੜਾ ਹੈਗਾ ਨਾ, ਜਦੋਂ ਤੁਹਾਡੇ ਮੂੰਹ ਦੇ ਵਿੱਚ ਆਉਂਦਾ ਤੇ ਬਹੁਤ ਜ਼ਿਆਦਾ ਸਵਾਦ ਲੱਗਦਾ ਵੀ ਤੁਸੀਂ ਬਲੀਵ ਨਹੀਂ ਕਰਨਾ ਵੀ ਇਹਦੇ ਨਾਲ ਇਹਦਾ ਸਵਾਦ ਦੁੱਗਣਾ ਤਿੱਗਣਾ ਹੋ ਜਾਂਦਾ। ਹੁਣ ਆਪਾਂ ਸਾਰਿਆਂ ਨੂੰ ਰਲਾਉਂਦੇ ਆ ਤਾਂ ਫਿਰ ਤੁਹਾਨੂੰ ਮਿਲਦੇ ਆ। ਹੁਣ ਜਿਹੜਾ ਆਪਾਂ ਸਾਰੀਆਂ ਆਪਾਂ ਪਹਿਲਾਂ ਧੋ ਕੇ ਜਿਹੜੀ ਸਪਿਨਚ ਪਾਈ ਸੀ, ਉਹਨੂੰ ਥੋੜ੍ਹਾ ਜਿਹਾ ਪਾਣੀ ਲੱਗਿਆ। ਮੈਂ ਇਹਦੇ ਵਿੱਚ ਕੋਈ ਪਾਣੀ ਨਹੀਂ ਪਾਉਣਾ। ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਦਾਂ ਹੀ ਰਲਾਉਣਾ। ਕਈ ਵਾਰ ਕੀ ਹੁੰਦਾ, ਆਪਣਾ ਜਿਹੜਾ ਘੋਲ ਆ ਬਹੁਤ ਜ਼ਿਆਦਾ ਪਤਲਾ ਹੋ ਜਾਂਦਾ ਅਤੇ ਉਹ ਜਿਹੜੇ ਆ ਤਾਂ ਵੀ ਜਿਹੜੇ ਆਪਣੇ ਪਕੌੜੇ ਹੈਗੇ ਉਹ ਸਵਾਦ ਅਤੇ ਕ੍ਰਿਸਪੀ ਨਹੀਂ ਬਣਦੇ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਰਲਾਵਾਂਗੇ, ਫਿਰ ਲੋੜ ਅਨੁਸਾਰ ਬਹੁਤ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਫਿਰ ਇਹਨੂੰ ਤੁਸੀਂ ਬਣਾਉਣਾ। ਇਹ ਨਹੀਂ ਵੀ ਤੁਸੀਂ ਪਹਿਲਾਂ ਹੀ ਪਾਣੀ ਪਾ ਦਿਓ, ਤੁਹਾਨੂੰ ਲੱਗੇ ਤਾਂ ਫਿਰ ਉਹ ਜ਼ਿਆਦਾ ਪਤਲਾ ਹੋ ਜਾਵੇ, ਫਿਰ ਤੁਸੀਂ ਵੇਸਣ ਪਾਈ ਜਾਓ, ਜ਼ਿਆਦਾ ਵੇਸਣ ਹੋ ਜਾਊਗਾ ਅਤੇ ਜਿਹੜੇ ਨਾਈਸ ਐਂਡ ਕ੍ਰਿਸਪੀ ਨਹੀਂ ਬਣਨਗੇ। ਇਹ ਇੱਕ ਮੇਰੀ ਜਿਹੜੀ ਟਿਪ ਹੈ, ਇਹ ਤੁਸੀਂ ਬਿਲਕੁਲ ਇਸ ਢੰਗ ਨਾਲ ਹੀ ਬਣਾਓਗੇ ਤਾਂ ਤੁਹਾਡੇ ਪਕੌੜੇ ਜਿਹੜੇ ਹੈਗੇ ਬਹੁਤ ਜ਼ਿਆਦਾ ਸਵਾਦ ਬਣਨਗੇ ਅਤੇ ਸਾਰੇ ਪੁੱਛਣਗੇ ਵੀ ਤੁਸੀਂ ਇਹਦੇ ਵਿੱਚ ਕੀ ਪਾਇਆ, ਇੰਨੇ ਕ੍ਰਿਸਪੀ ਕਿਵੇਂ ਹੋਏ। ਸੋ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਆਪਾਂ ਇਸ ਢੰਗ ਨਾਲ ਪਾਵਾਂਗੇ ਤਾਂ ਵਧੀਆ ਬਣੂਗੀ। ਹਾਂਜੀ, ਹੁਣ ਤੁਸੀਂ ਦੇਖਿਆ ਇਹ ਸਾਰਾ ਜਿਹੜਾ ਵੇਸਣ ਹੈਗਾ ਆਲਮੋਸਟ ਰਲ ਗਿਆ ਅਤੇ ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਨੂੰ ਵੇਸਣ ਹੋਰ ਪਾਉਣਾ ਪੈਣਾ ਅਤੇ ਵੇਸਣ ਥੋੜ੍ਹਾ ਜਿਹਾ ਘੱਟ ਹੈ ਇਹਦੇ ਵਿੱਚ। ਮੈਂ ਟਰਾਈ ਕਰਦੀ ਹਾਂ, ਥੋੜ੍ਹਾ ਜਿਹਾ ਹੋਰ ਵੇਸਣ ਪਾਉਂਗੀ ਪਹਿਲਾਂ, ਉਸ ਤੋਂ ਬਾਅਦ ਆਪਾਂ ਪਾਣੀ ਪਾਵਾਂਗੇ। ਹਜੇ ਆਪਾਂ ਪਾਣੀ ਨਹੀਂ ਇਹਦੇ ਵਿੱਚ ਪਾਉਣਾ, ਕਿਉਂਕਿ ਜੇ ਟੂ ਮੱਚ ਪਾਣੀ ਪਾ ਦਾਂਗੇ ਤਾਂ ਫਿਰ ਉਹ ਆਪਣਾ ਵਧੀਆ ਨਹੀਂ ਬਣਨਾ। ਇਹਦੇ ਵਿੱਚ ਦੋ ਕੜਛੀਆਂ ਮੈਂ ਵੇਸਣ ਦੀਆਂ ਪਾਤੀਆਂ। ਨਮਕ ਜਿਹੜਾ ਆਪਾਂ ਇੱਕ ਵਾਰੀ ਸਾਰਾ ਇਹਨੂੰ ਰਲਾਉਣ ਤੋਂ ਬਾਅਦ, ਪਾਣੀ ਜਿਹੜਾ ਪਾ ਕੇ ਚੰਗੀ ਤਰ੍ਹਾਂ ਕਰਨ ਤੋਂ ਬਾਅਦ ਨਮਕ ਆਪਾਂ ਟੈਸਟ ਕਰ ਲਾਂਗੇ। ਜੇ ਨਮਕ ਦੀ ਲੋੜ ਹੋਈ ਤੇ ਆਪਾਂ ਨਮਕ ਦਾ ਇੱਕ ਚਮਚਾ ਹੋਰ ਪਾ ਦੇਵਾਂਗੇ। ਆਬਵੀਅਸਲੀ ਜੇ ਆਪਾਂ ਵੇਸਣ ਪਾਇਆ ਤਾਂ ਆਪਾਂ ਨੂੰ ਲੋੜ ਪਏਗੀ। ਹੁਣ ਇਸ ਸਟੇਜ 'ਤੇ ਆ ਕੇ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਅਤੇ ਪਾਣੀ ਪਾ ਕੇ ਇਹਨੂੰ ਰਲਾਉਂਦੇ ਹਾਂ। ਹਾਂਜੀ, ਇਹਦੇ ਵਿੱਚ ਇੱਕ ਚਮਚਾ ਜਿਹੜਾ ਹੈਗਾ ਨਮਕ ਦਾ ਮੈਂ ਹੋਰ ਪਾ ਦਿੱਤਾ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਬਹੁਤ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਣੇ ਹੱਥ ਨਾਲ ਥੋੜ੍ਹਾ ਜਿਹਾ ਪਾਣੀ ਪਾਉਣਾ, ਫੇਰ ਰਲਾਉਣਾ, ਫੇਰ ਥੋੜ੍ਹਾ ਜਿਹਾ ਪਾਣੀ ਪਾਉਣਾ। ਇਹ ਨਹੀਂ ਵੀ ਇੱਕੋ ਵਾਰੀ ਬਹੁਤ ਜ਼ਿਆਦਾ ਪਾਣੀ ਪਾ ਕੇ, ਤੁਸੀਂ ਦੇਖੋ ਹੁਣ ਮੁੱਠੀ ਬਣਨ ਲੱਗ ਗਈ ਹੈ। ਆਪਾਂ ਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ। ਆ ਦੇਖੋ, ਹੁਣ ਤੁਸੀਂ ਦੇਖਿਆ ਵੀ ਇਹ ਸਾਰਾ ਜਿਹੜਾ ਚੁੰਬੜਨ ਲੱਗ ਗਿਆ। ਤਾਂ ਤੁਹਾਨੂੰ ਲੱਗਦਾ ਹੋਊਗਾ ਇਹ 'ਚ ਵੇਸਣ ਘੱਟ ਆ, ਪਰ ਤੁਸੀਂ ਦੇਖਿਓ ਜਦੋਂ ਇਹ ਸਾਰਾ ਰਲ ਗਿਆ ਤਾਂ ਇਹਦੇ ਹੀ ਪਕੌੜੇ ਸਵਾਦ ਬਣਨਗੇ। ਨਹੀਂ ਤਾਂ ਕੀ ਹੁੰਦਾ, ਕਈ ਵਾਰੀ ਆਪਾਂ ਵੇਸਣ ਦੇ ਪਕੌੜੇ ਬਣਾਉਂਦੇ ਹਾਂ ਨਾ, ਟੂ ਮੱਚ ਵੇਸਣ ਲਾ ਦਿੰਦੇ ਹਾਂ, ਉਹ ਫਿਰ ਅੰਦਰੋਂ ਜਿਹੜਾ ਕੱਚਾ ਰਹਿ ਜਾਂਦਾ, ਸਬਜ਼ੀਆਂ ਦਾ ਸਵਾਦ ਨਹੀਂ ਆਉਂਦਾ, ਤਾਂ ਉਹ ਗਿੱਜੇ ਜਿਹੇ ਪਕੌੜੇ ਬਣ ਜਾਂਦੇ ਆ। ਉਹ ਵੀ ਇੱਕ ਕਾਰਨ ਹੈਗਾ ਵੀ ਜਿਹੜੇ ਆਪਣੇ ਪਕੌੜੇ ਆ ਬਹੁਤ ਜ਼ਿਆਦਾ ਕ੍ਰਿਸਪੀ ਨਹੀਂ ਰਹਿੰਦੇ। ਤੁਸੀਂ ਦੇਖੋ ਵੀ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਤੇ ਓਨੇ ਦੇ ਨਾਲ ਇਹ ਸਾਰਾ ਇਕੱਠਾ ਹੋ ਗਿਆ। ਹੁਣ ਮਾੜਾ ਜਿਹਾ ਹੋਰ ਪਾਉਂਗੀ ਤੇ ਆਪਣੇ ਜਿਹੜੇ ਆ ਸਾਰਾ ਮਿਸ਼ਰਣ ਜਿਹੜਾ ਵਧੀਆ ਹੋ ਜਾਊਗਾ। ਦੇਖੋ, ਇਹ ਸਾਰਾ ਇਕੱਠਾ ਹੋਣ ਲੱਗ ਗਿਆ ਤੇ ਥੋੜ੍ਹੇ ਜਿਹੇ ਹੋਰ ਉਹਦੀ ਲੋੜ ਆ।
ਆਹ ਦੇਖੋ। ਹਾਂਜੀ, ਹੁਣ ਤੁਸੀਂ ਦੇਖਿਆ, ਆਹ ਜਿਹੜਾ ਮਿਸ਼ਰਣ ਹੈਗਾ ਮੇਰਾ ਤਿਆਰ ਹੋ ਗਿਆ। ਇੰਨਾ ਕੁ ਪਤਲਾ ਚਾਹੀਦਾ, ਬਹੁਤ ਜ਼ਿਆਦਾ ਪਤਲਾ ਨਹੀਂ ਚਾਹੀਦਾ ਤੇ ਇੰਨਾ ਕੁ ਹੀ ਵੇਸਣ ਚਾਹੀਦਾ ਇਹਨੂੰ ਲੱਗਿਆ ਹੈ। ਬਹੁਤ ਜ਼ਿਆਦਾ ਵੇਸਣ ਨਹੀਂ ਚਾਹੀਦਾ। ਬਹੁਤ ਜ਼ਿਆਦਾ ਵੇਸਣ ਹੋਊਗਾ ਤੇ ਫਿਰ ਇਹ ਤੁਹਾਡੇ ਜਿਹੜੇ ਪਕੌੜੇ ਆ, ਉਹ ਨਾਈਸ ਐਂਡ ਕ੍ਰਿਸਪੀ ਨਹੀਂ ਬਣਨਗੇ। ਇਹ ਜਿਹੜਾ ਹੁਣ ਤੁਸੀਂ ਦੇਖ ਰਹੇ ਹੋਵੋਗੇ, ਥੋੜ੍ਹਾ ਥੋੜ੍ਹਾ ਵੇਸਣ ਇਹਨਾਂ ਨੂੰ ਲੱਗਿਆ। ਤੇ ਆਪਾਂ ਹੁਣ ਨੈਕਸਟ ਸਟੈਪ ਤੇ ਮਿਲਦੇ ਹਾਂ ਤੇ ਇਹਨਾਂ ਨੂੰ ਤਲਦੇ ਹਾਂ। ਹੁਣ ਮੈਂ ਇੱਕ ਪੈਨ ਲੈ ਕੇ ਉਹਦੇ ਵਿੱਚ ਆਇਲ ਪਾਤਾ। ਤੁਸੀਂ ਆਇਲ ਕੋਈ ਵੀ ਲੈ ਸਕਦੇ ਹੋ, ਆਲ ਪਰਪਸ ਲੈ ਸਕਦੇ ਹੋ ਤੁਸੀਂ, ਜਿਹੜਾ ਕੀ ਕਹਿੰਦੇ ਹੈਗੇ, ਕਨੋਲਾ ਆਇਲ ਲੈ ਸਕਦੇ, ਜਿਹੜਾ ਵੀ ਆਇਲ ਤੁਸੀਂ ਘਰ 'ਚ ਯੂਜ਼ ਕਰਦੇ ਆ। ਈਵਨ ਤੁਸੀਂ ਮਸਟਰਡ ਆਇਲ ਵੀ ਲੈ ਸਕਦੇ ਹੋ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਖਸਤਾ ਤੇ ਸਵਾਦ ਬਣਦੇ ਆ। ਸੋ ਪਰ ਮੈਂ ਅੱਜ ਕਨੋਲਾ ਆਇਲ ਲੈ ਰਹੀ ਹਾਂ। ਇਹਨੂੰ ਆਪਾਂ ਮੀਡੀਅਮ ਹੀਟ ਤੇ ਗਰਮ ਕਰਾਂਗੇ। ਜਦੋਂ ਮੀਡੀਅਮ ਹੀਟ ਤੇ ਗਰਮ ਹੋ ਗਿਆ ਤੇ ਆਪਾਂ ਛੋਟੇ ਛੋਟੇ ਜਿਹੜੇ ਪਕੌੜੇ ਆ, ਇਹਦੇ ਵਿੱਚ ਪਾਵਾਂਗੇ ਤੇ ਨੈਕਸਟ ਸਟੈਪ ਤੇ ਮਿਲਦੇ ਹਾਂ। ਹਾਂਜੀ, ਹੁਣ ਤੁਸੀਂ ਦੇਖਿਆ ਵੀ ਮੈਂ ਮਾੜਾ ਜਿਹਾ ਵਿੱਚ ਇੱਕ ਆਲੂ ਜਿਹਾ ਛੋਟਾ ਜਿਹਾ ਪਾ ਕੇ ਦੇਖਿਆ ਵੀ ਇਹ ਕਿੰਨਾ ਕੁ ਤੇਲ ਗਰਮ ਆ। ਸੋ ਤੇਲ ਆਪਣਾ ਗਰਮ ਹੋ ਗਿਆ। ਕੱਚਿਆਂ 'ਚ ਨਹੀਂ ਆਪਾਂ ਘੱਟ ਜਦੋਂ ਗਰਮ ਹੋਇਆ ਹੋਵੇ, ਜੇ ਉਦੋਂ ਪਾ ਦਿੰਦੇ ਨਾ, ਤੇ ਜਿਹੜੇ ਤੁਹਾਡੇ ਪਕੌੜੇ ਹੈਗੇ ਆ, ਉਹ ਸਾਰੇ ਦਾ ਸਾਰਾ ਤੇਲ ਜਿਹੜਾ ਚੂਸ ਲੈਂਦੇ ਆ। ਉਹ ਨਾ ਤਾਂ ਕ੍ਰਿਸਪੀ ਬਣਨਗੇ ਤੇ ਨਾ ਹੀ ਉਹ ਸਵਾਦ ਬਣਨਗੇ, ਉਹਨਾਂ 'ਚ ਤੇਲ ਰਹਿ ਜਾਊਗਾ ਤੇ ਉਹ ਵਧੀਆ ਵੀ ਨਹੀਂ ਬਣਨਗੇ। ਹੁਣ ਆਪਾਂ ਚੈੱਕ ਕਰ ਲਿਆ। ਹੁਣ ਆਪਾਂ ਕੀ ਕਰਦੇ ਹਾਂ, ਤੁਸੀਂ ਹੱਥ ਦੇ ਨਾਲ ਜਾਂ ਕਿਸੇ ਵੀ ਛੋਟੇ ਸਪੂਨ ਦੇ ਨਾਲ ਛੋਟੇ ਛੋਟੇ ਜਿਹੜੇ ਆ ਪਕੌੜੇ, ਉਹ ਪਾ ਲੈਣੇ। ਡਿਪੈਂਡ ਕਰਦਾ ਵੀ ਤੁਸੀਂ ਕਿਹੋ ਜਿਹੇ ਚਾਹੁੰਦੇ ਹੋ। I like the little one. ਤੇ ਮੀਡੀਅਮ ਹੀਟ ਤੇ ਇਹਨੂੰ ਕਰ ਦੇਣਾ ਆਪਾਂ ਨੇ। ਬਹੁਤ ਜ਼ਿਆਦਾ ਤੇਜ਼ ਆਪਾਂ ਨੂੰ ਹੀਟ ਚਾਹੀਦੀ ਨਹੀਂ। ਬਹੁਤ ਜ਼ਿਆਦਾ ਤੇਜ਼ ਹੀਟ ਹੋਊਗੀ ਤਾਂ ਬਾਹਰੋਂ ਸੜ ਜਾਣਗੇ ਤੇ ਅੰਦਰੋਂ ਕੱਚੇ ਰਹਿ ਜਾਣਗੇ ਇਹ। ਸੋ ਆਪਾਂ ਮੀਡੀਅਮ ਹੀਟ ਤੇ ਹੀ ਲਾਉਣਾ। ਹਾਂਜੀ, ਹੁਣ ਤੁਸੀਂ ਦੇਖੋ, ਮੈਂ ਇਹਨਾਂ ਨੂੰ ਇੱਕ ਵਾਰੀ ਉਲਟ ਦਿੱਤਾ ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਮੀਡੀਅਮ ਹੀਟ ਤੇ ਬਿਲਕੁਲ ਨਾਈਸਲੀ ਕੁੱਕ ਕਰਾਂਗੇ, ਜਦੋਂ ਤੱਕ ਇਹ ਨਾਈਸ ਗੋਲਡਨ ਕ੍ਰਿਸਪੀ ਨਹੀਂ ਹੋ ਜਾਂਦੇ। ਠੀਕ ਹੈ? ਤੇ ਇਹ ਸਾਰੇ ਆਪਾਂ ਜਦੋਂ ਮੈਂ ਕੱਢੂੰਗੀ, ਫਿਰ ਮੈਂ ਤੁਹਾਨੂੰ ਫਿਰ ਦੱਸਦੀ ਹਾਂ ਵੀ ਆਪਾਂ ਕਿਹੜੀ ਸਟੇਜ ਤੇ ਜਾ ਕੇ ਇਹਨੂੰ ਕੱਢਣਾ। ਹਾਂਜੀ, ਇਹ ਮੈਨੂੰ ਅਪਰੋਕਸੀਮੇਟਲੀ 5 ਕੁ ਮਿੰਟ ਹੋ ਗਏ ਆ ਇਹਨਾਂ ਨੂੰ ਹਿਲਾਉਂਦੇ ਹੋਏ। ਤਾਂ ਤੁਸੀਂ ਦੇਖੋ ਕਿੱਦਾਂ ਨਾਈਸਲੀ ਬਰਾਊਨ ਹੋ ਗਏ ਆ, ਗੋਲਡਨ ਬਰਾਊਨ ਜਿਹਨੂੰ ਕਹਿ ਦਿੰਦੇ ਆ, ਤੇ ਨਾਈਸ ਐਂਡ ਕ੍ਰਿਸਪੀ। ਹੁਣ ਇਸ ਸਟੇਜ ਤੇ ਆ ਕੇ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਤੇ ਚੰਗੀ ਤਰ੍ਹਾਂ ਨਿਚੋੜ ਕੇ ਤੇ ਫਿਰ ਆਪਾਂ ਜਿੱਦਾਂ ਇਹਨਾਂ ਦਾ ਜਿਹੜਾ ਆਇਲ ਹੈਗਾ, ਉਹ ਇਹਦੇ ਵਿੱਚੋਂ ਚੰਗੀ ਤਰ੍ਹਾਂ ਨਿਕਲ ਜਾਵੇ, ਤੇ ਫਿਰ ਆਪਾਂ ਇਹਨੂੰ ਨੈਕਸਟ ਸਟੈਪ ਤੇ ਮਿਲਦੇ ਆ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਇਹਦੀ ਫਾਈਨਲ ਲੁੱਕ, how they look. ਹਾਂਜੀ, ਇਹ ਹੈਗੀ ਜੀ ਮੇਰੀ ਫਾਈਨਲ ਲੁੱਕ। ਤੇ ਕਈ ਵਾਰ ਕਈ ਲੋਕ ਲਾਈਕ ਕਰਦੇ ਆ ਵੀ ਜਸਟ ਇਦਾਂ ਹੀ ਖਾਣਾ, ਤੇ ਮੈਂ ਕਈ ਵਾਰੀ ਉੱਤੇ ਕੀ ਹੈ, ਖਾਣ ਤੋਂ ਪਹਿਲਾਂ ਥੋੜਾ ਜਿਹਾ ਚਾਟ ਮਸਾਲਾ ਜਿਹੜਾ ਉਹ ਛਿੜਕ ਲਈਦਾ, ਇਹ ਜਿਹੜਾ ਸਵਾਦ ਨੂੰ ਹੋਰ ਜ਼ਿਆਦਾ ਵਧੀਆ ਬਣਾ ਦਿੰਦਾ। ਸੋ ਇਹ ਹੈਗੀ ਜੀ ਮੇਰੀ ਫਾਈਨਲ ਲੁੱਕ। ਇਹਦੇ ਲਈ ਮੈਂ ਗ੍ਰੀਨ ਚਟਨੀ ਲਈ ਹੈ ਤੇ ਇਮਲੀ ਦੀ ਚਟਨੀ ਲਈ ਹੈ। ਗ੍ਰੀਨ ਚਟਨੀ ਦਾ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, how I make the green chutney. ਤੇ ਜੇ ਤੁਸੀਂ ਲਾਈਕ ਕਰਦੇ ਹੋਵੋਗੇ ਤਾਂ, ਜੇ ਤੁਸੀਂ ਚਾਹੁੰਦੇ ਹੋ ਤੇ ਮੈਂ ਤੁਹਾਡੀ ਇਮਲੀ ਦੀ ਚਟਨੀ ਵੀ ਬਣਾ ਕੇ ਆਪਣੇ ਚੈਨਲ ਤੇ ਪਾ ਦੂੰਗੀ। ਤੇ ਤੁਸੀਂ ਪਲੀਜ਼ ਖਾ ਕੇ ਦੱਸਿਓ ਤੁਹਾਨੂੰ ਇਹ ਪਕੌੜੇ ਕਿਹੋ ਜਿਹੇ ਲੱਗੇ ਤੇ ਤੁਹਾਡੇ ਸਾਰੇ ਫੈਮਿਲੀ ਨੂੰ ਪਸੰਦ ਆਏ। ਤੇ ਜੇ ਤੁਸੀਂ ਮੇਰੀ ਇਹ ਵੀਡੀਓ ਨੂੰ ਲਾਈਕ ਕੀਤਾ, please like, share and comment, subscribe ਕਰਨਾ ਨਾ ਭੁੱਲਿਓ। ਫਿਰ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੁੰਦੇ ਆ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।